ਧੰਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਅੱਜ ਦੇ ਦਿਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਅਵਤਾਰ ਹੋਇਆ। ਅੱਜ ਦਾ ਮਹਾਨ ਦਿਨ ਹੈ। ਵਿਸ਼ੇਸ਼ ਦੀਵਾਨ ਬਾਬਾ ਜੀ ਦੀ ਯਾਦ ਵਿੱਚ, ਕਿਉਂਕਿ ਜਿਹੜੇ ਸ਼ਹੀਦ ਸਿੰਘ ਹੁੰਦੇ ਆ ਨਾ, ਉਹਨਾਂ ਦੀ ਸ਼ਕਤੀ ਬੜੀ ਹੁੰਦੀ ਹੈ। ਜਿਹਤੇ ਪ੍ਰਸੰਨ ਹੋ ਜਾਣ ਉਹਦੇ ਬਹੁਤੇ ਔਗਣ ਮੇਟ ਦਿੰਦੇ ਆ। ਔਰ ਦੁਨੀਆ ਦਾ ਕੋਈ ਐਸਾ ਕਰਮ ਨਹੀਂ ਜਿਹੜਾ ਸ਼ਹੀਦ ਸਿੰਘ ਨਾ ਕਰ ਸਕਣ। ਜਿਨ੍ਹਾਂ ਤੇ ਬਹੁਤੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ, ਕੀਤੇ ਹੁੰਦੀ ਹੈ ਸ਼ਹੀਦ ਸਿੰਘਾਂ ਦੀ ਕਿਰਪਾ। ਮਹਾਂਪੁਰਖ ਦੱਸਿਆ ਕਰਦੇ ਆ ਵੀ ਜਿਹੜੇ ਨਿਤਨੇਮੀ ਰਹਿਤ ਬਹਿਤ ਵਿੱਚ ਪਰਪੱਕਤਾ ਰੱਖਦੇ ਆ ਨਾ, ਉਹ ਤੇ ਸ਼ਹੀਦ ਸਿੰਘ ਖੁਸ਼ ਰਹਿੰਦੇ ਆ। ਨਿਤਨੇਮ ਅੰਮ੍ਰਿਤ ਵੇਲੇ ਸੰਭਾਲਣਾ, ਨਿਤਨੇਮ ਕਰਨਾ, ਰਹਿਤ ਬਹਿਤ ਰੱਖਣੀ ਪੰਜ ਕਕਾਰਾਂ ਦੀ, ਆਪਣੀ ਰਹਿਤ ਬਹਿਤ ਵਿੱਚ ਪਰਪੱਕਤਾ ਰੱਖਣੀ, ਉਹ ਤੇ ਸ਼ਹੀਦ ਸਿੰਘਾਂ ਦੀ ਖੁਸ਼ੀ ਹੁੰਦੀ ਹੈ। ਅਸੀਂ ਅੰਮ੍ਰਿਤ ਕਈ ਵਾਰੀ ਛਕ ਲੈਂਦੇ ਹਾਂ, ਅੰਮ੍ਰਿਤ ਛਕ ਲਿਆ ਤੇ ਦੁਨੀਆ ਦੇ ਨਾਲ ਵੀ ਵਰਤਣਾ ਹੈ। ਵਿਆਹਾਂ ਸ਼ਾਦੀਆਂ ਵਿੱਚ ਪੰਜਾਬ ਵਿੱਚ ਕੀ ਕੁਛ ਹੁੰਦਾ ਤੁਹਾਨੂੰ ਪਤਾ ਹੀ ਹੈ। ਤੇ ਜੇ ਕਿਸੇ ਨੂੰ ਕਹੀਏ ਵੀ ਉੱਥੇ ਤਾਂ ਇੰਨਾ ਕੁਛ ਭਾਈ ਤੂੰ ਗਿਆ, ਕਹਿਣ ਲੱਗਿਆ, ਉਹ ਫਿਰ ਮੂਹਰੋਂ ਕਹਿੰਦੇ ਵੀ ਦੁਨੀਆਂਦਾਰੀ ਰੱਖਣੀ ਪੈਂਦੀ ਹੈ ਜੀ, ਕੀ ਕਰੀਏ। ਜਿਹੜੇ ਦੁਨੀਆਂਦਾਰੀ ਰੱਖਦੇ ਆ ਉਹ ਤੇ ਸ਼ਹੀਦ ਸਿੰਘ ਨਹੀਂ ਖੁਸ਼ ਹੁੰਦੇ, ਨਾ ਗੁਰੂ ਸਾਹਿਬ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਕਬੀਰ ਸਾਹਿਬ ਕਹਿੰਦੇ ਆ, ਕਬੀਰ ਦੁਨੀ ਗਵਾਈ ਦੀਨ ਗਵਾਇਆ ਦੁਨੀ ਸੋ, ਮਾਫ ਕਰਨਾ, ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਆਪਣੇ ਹੱਥ ਨਾਲ ਆਪ ਹੀ ਆਪਣੇ ਕੁਹਾੜਾ ਮਾਰ ਲਿਆ। ਦੁਨੀਆ ਦੇ ਮਗਰ ਲੱਗਿਆ, ਦੁਨੀਆ ਸਾਥ ਹੀ ਨਹੀਂ ਦਿੱਤਾ ਕਿਸੇ ਨੇ। ਤੁਸੀਂ ਬਹੁਤਿਆਂ ਦੀਆਂ ਕਹਾਣੀਆਂ ਐਸੀਆਂ ਹੋਣਗੀਆਂ, ਇੱਥੇ ਕਿਸੇ ਨਾਲ ਹੀ ਗੱਲਬਾਤ ਕਰ ਲਓ, ਉਹ ਕਹਿੰਦੇ ਜੀ ਮੇਰੇ ਸਕਿਆ ਨਹੀਂ ਮੈਨੂੰ ਖੂੰਜੇ ਲਾ ਦਿੱਤਾ।
ਜਦੋਂ ਇੱਥੇ ਨਹੀਂ ਕੋਈ ਸਾਡੇ ਕੰਮ ਆਉਂਦਾ, ਨਾ ਕੋਈ ਸਕਾ, ਨਾ ਕੋਈ ਮਿੱਤਰ ਦੋਸਤ, ਨਾ ਕੋਈ ਧੀ ਪੁੱਤ, ਕੋਈ ਵੀ ਸਾਥ ਨਹੀਂ ਦਿੰਦਾ, ਤੇ ਮਰਿਆਂ ਦੇ ਸਾਥ ਕੌਣ ਜਾਏਗਾ? ਉੱਥੇ ਤਾਂ ਇਕੱਲੇ ਹੀ ਜਾਵਾਂਗੇ ਨਾ। ਫਿਰ ਕਬੀਰ ਸਾਹਿਬ ਕਹਿੰਦੇ, ਕਬੀਰ ਦੀਨ ਗਵਾਇਆ ਦੁਨੀ ਸੋ। ਦੀਨ ਕਹਿੰਦੇ ਧਰਮ ਨੂੰ, ਆਪਣਾ ਧਰਮ ਗਵਾ ਬੈਠਾ ਦੁਨੀਆ ਦੇ ਮਗਰ ਲੱਗ ਕੇ। ਕਬੀਰ ਸਾਹਿਬ ਕਹਿੰਦੇ ਦੁਨੀ ਨਾ ਚਾਲੀ ਸਾਥ, ਨਾ ਤਾਂ ਇੱਥੇ ਤੇ ਨਾ ਉੱਥੇ, ਦੁਨੀਆ ਸਾਥ ਨਹੀਂ ਦੇਗੀ। ਜੇ ਤਾਂ ਤੁਸੀਂ ਗਰੀਬ ਹੋ ਫਿਰ ਤਾਂ ਬਹੁਤੇ ਆ ਕੇ ਘਰੇ ਬੈਠਣਗੇ, ਹਾਂ ਵੀ ਬੁਲਾਉਣਗੇ ਵੀ। ਜੇ ਕਿਸੇ ਤੁਸੀਂ ਤਰੱਕੀ ਕਰ ਲਈ ਨਾ, ਫਿਰ ਨਹੀਂ ਬਈ, ਫਿਰ ਤਾਂ ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ ਆ, ਫਿਰ ਬੁਲਾਉਣੋਂ ਹਟ ਜਾਂਦੇ ਆ ਵੀ ਸਾਥੋਂ ਅੱਗੇ ਲੰਘ ਗਿਆ। ਫਿਰ ਮਾੜਾ ਕਰਨ ਦੀ ਕੋਸ਼ਿਸ਼ ਕਰਨਗੇ ਵੀ ਇਹਦਾ ਮਾੜਾ ਕਿਵੇਂ ਹੋਵੇ, ਹੁਣ ਸੋਚੀਏ। ਐਸੀ ਇਹ ਦੁਨੀਆ ਹੈ। ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਬਿਰਾਜਮਾਨ ਸਾਡੇ ਵਿਚਕਾਰ ਬੈਠੇ ਹਨ, ਇਹ ਇੱਥੇ ਵੀ ਮਿੱਤਰ ਨੇ, ਇੱਥੇ ਵੀ ਸਾਡੇ ਭਰਾ ਬਣ ਕੇ, ਮਾਤਾ ਪਿਤਾ ਬਣ ਕੇ ਵਰਤਦੇ ਆ। ਤੇ ਜਦੋਂ ਪਰਲੋਕ ਵਿੱਚ ਚਲੇ ਗਏ, ਜਿਹਨੇ ਭਾਈ ਸਿੱਖੀ ਕਮਾਈ ਹੈ, ਫਿਰ ਉਹਦੀ ਉੱਥੇ ਵੀ ਰੱਖਿਆ ਕਰਨਗੇ। ਮੇਰਾ ਕਹਿਣ ਦਾ ਮਤਲਬ, ਜਿਹਨੇ ਦੁਨੀਆ ਦੇ ਰਾਹ ਨੂੰ ਛੱਡ ਕੇ ਸਿੱਖੀ ਅਪਣਾ ਲਈ ਤੇ ਗੁਰੂ ਦੇ ਮਾਰਗ ਤੇ ਜਿਹੜੇ ਤੁਰਦੇ ਨੇ, ਉਹਨਾਂ ਉੱਤੇ ਸ਼ਹੀਦ ਸਿੰਘਾਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਹੁਣ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਵਰਗਾ ਕੌਣ ਸ਼ਹੀਦ ਹੈ ਵੀ? ਇਸ ਕਰਕੇ ਉਹਨਾਂ ਦੀ ਖੁਸ਼ੀ ਗੁਰੂ ਦੀ ਰਹਿਤ ਬਹਿਤ ਵਿੱਚ ਹੈ, ਬਾਣੀ ਪੜ੍ਹਨ ਵਿੱਚ ਹੈ, ਨਾਮ ਸਿਮਰਨ ਵਿੱਚ ਹੈ। ਇਸ ਕਰਕੇ ਸਾਧ ਸੰਗਤ ਅੱਜ ਉਹਨਾਂ ਦਾ ਮਹਾਨ ਦਿਨ, ਮਹਾਨ ਪੁਰਬ ਹੈ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ ਕੀਤੇ। ਐਸਾ ਦੁਨੀਆ ਵਿੱਚ ਸਰਹੰਦ ਵਰਗਾ ਤੁਹਾਨੂੰ ਸਾਕਾ ਨਹੀਂ ਕਿਤੇ ਮਿਲੇਗਾ ਦੁਨੀਆ ਦੇ ਵਿੱਚ। ਪਿਛਲੀਆਂ ਹਿਸਟਰੀਆਂ ਫਰੋਲ ਲਓ। ਹਾਂ, ਸਾਧ ਸੰਗਤ, ਮੁਹੰਮਦ ਸਾਹਿਬ ਦੇ ਭਾਣਜੇ ਸ਼ਹੀਦ ਕੀਤੇ ਸੀ ਛੋਟੀ ਉਮਰ ਵਿੱਚ, ਪਰ ਉਹ ਜੰਗੇ ਮੈਦਾਨ ਵਿੱਚ ਉਹਨਾਂ ਨੇ ਮਾਰ ਦਿੱਤੇ, ਕੋਈ ਉਹਨਾਂ ਦੀ ਪੁੱਛਗਿੱਛ ਨਹੀਂ ਹੋਈ, ਕੁਛ ਨਹੀਂ ਹੋਇਆ। ਪਰ ਇੱਧਰ ਸਾਹਿਬਜ਼ਾਦੇ ਕਿੱਡੇ ਵੱਡੇ ਸ਼ਹੀਦ, ਜਿਨ੍ਹਾਂ ਨੇ ਉੱਥੇ ਕੋਈ ਵੀ ਨਹੀਂ ਆਪਣਾ, ਆਪਣਾ ਕੋਈ ਨਹੀਂ, ਸਾਰੇ ਬੇਗਾਨੇ ਨੇ, ਪਰ ਫਿਰ ਵੀ ਉਹਨਾਂ ਨੇ ਆਪਣਾ ਸਿਦਕ ਨਹੀਂ ਹਾਰਿਆ।
ਮਾਤਾ ਜੀ ਆਪਣੀ ਹੈ, ਉਹ ਬੁਰਜ ਵਿੱਚ ਬੈਠੀ ਹੈ, ਕਚਹਿਰੀ ਵਿੱਚ ਇਕੱਲੇ ਜਾਂਦੇ ਨੇ। ਆਹ ਦਿਹਾੜੇ ਅੱਗੇ ਆ ਰਹੇ ਨਾ, ਇੱਥੇ ਵੀ ਮਹਾਂਪੁਰਖਾਂ ਨੇ ਰੱਖਿਆ 22 ਤਰੀਕ ਤੋਂ ਲੈ ਕੇ 28 ਤਰੀਕ ਤੱਕ ਸਵੇਰੇ ਸ਼ਾਮ ਨਿਤਨੇਮ ਸਿਮਰਨ ਬੰਦਗੀ ਹੋਇਆ ਕਰੇਗੀ ਉਹਨਾਂ ਦੇ ਨਾਮ 'ਤੇ। ਉਹਨਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਆਪਾਂ ਤਾਂ ਇੰਨੀ ਕਰ ਸਕਦੇ ਹਾਂ ਨਾ, ਉਹਨਾਂ ਦੀ ਕੁਰਬਾਨੀ ਤਾਂ ਬਹੁਤ ਵੱਡੀ ਹੈ। ਆਪਾਂ ਜਿੰਨੇ ਰੋਮ ਹੈ ਇੰਨੇ ਜਨਮ ਧਾਰਨ ਕਰ ਲਈਏ ਤਾਂ ਵੀ ਉਹਨਾਂ ਦੀ ਕੁਰਬਾਨੀ ਦਾ ਕਰਜ਼ ਨਹੀਂ ਦੇ ਸਕਦੇ। ਪਰ ਜਿੰਨੀ ਕੁ ਮੱਤ ਬੁੱਧ ਸਤਿਗੁਰੂ ਬਖਸ਼ੇ, ਮਹਾਂਪੁਰਖਾਂ ਨੇ ਜਿੰਨੇ ਕੁ ਆਪਾਂ ਨੂੰ ਪ੍ਰੇਰਨਾ ਦਿੱਤੀ, ਯਾਦ ਤਾਂ ਕਰਾਂਗੇ ਨਾ। 22 ਤਰੀਕ ਤੋਂ ਲੈ ਕੇ 28 ਤਰੀਕ ਤੱਕ ਐਸੇ ਸ਼ਹੀਦ, ਤੇ ਜਦੋਂ ਜਿਹੜੇ ਭਾਈ ਭਾਵਨਾ ਨਾਲ ਯਾਦ ਕਰਨਗੇ ਨਾ, ਉਹਨਾਂ ਦਾ ਕੋਈ ਦੁਨੀਆ ਦਾ ਕਾਰਜ ਨਹੀਂ ਰੁਕਦਾ, ਪੱਕੀ ਗੱਲ ਹੈ। ਇਸ ਕਰਕੇ ਆਓ ਇੱਕ ਸ਼ਬਦ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਜੀਤ ਕੌਰ, ਉਹਨਾਂ ਨੂੰ ਵਧਾਈ ਦੇਈਏ ਸ਼ਬਦ ਰਾਹੀਂ। ਤੇਰਾ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹੱਤਾ ਤੇਜ ਆਪਣਾ ਆਪ ਜਰ। ਸਾਰੇ ਗਾਈਏ ਆਪਾਂ ਰਲ ਮਿਲ ਕੇ। ਤੇਰਾ ਘਰ ਆਨੰਦ ਵਧਾਈ ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਵਧਾਈ ਤੁਧ ਘਰ, ਵਧਾਈ ਤੁਧ ਘਰ। ਵਧਾਈ ਤੁਧ ਘਰ, ਵਧਾਈ ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਵਧਾਈ ਤੁਧ ਘਰ,
ਵਧਾਈ ਤੁਧ ਘਰ,
ਵਧਾਈ ਤੁਧ ਘਰ,
ਵਧਾਈ
ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਤੇਰਾ ਘਰ ਆਨੰਦ ਵਧਾਈ ਤੁਧ ਘਰ।
ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ। ਰੰਗ ਪਰੰਗ ਅਨੇਕ ਨ ਜਾਪਨ ਕਰਤਵਾ। ਰੰਗ ਪਰੰਗ ਅਨੇਕ ਨ ਜਾਪਨ ਕਰਤਵਾ, ਨ ਗਾਪਨ ਕਰਤਵਾ। ਤੇਰਾ ਘਰ ਆਨੰਦ ਵਧਾਈ ਤੁਧ ਘਰਿ, ਤੇਰਾ ਘਰ ਆਨੰਦ ਵਧਾਈ ਤੁਧ ਘਰਿ। ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ
ਆਪ ਜਰ। ਤੇਰਾ ਘਰ ਆਨੰਦ ਵਧਾਈ ਤੁਧ ਘਰਿ, ਤੇਰਾ ਘਰ ਆਨੰਦ ਵਧਾਈ ਤੁਧ ਘਰਿ। ਜੀ ਅੰਦਰ ਜੀਉ ਸਭ ਕਿਛ ਜਾਣ ਲਾ। ਜੀ ਅੰਦਰ ਜੀਉ ਸਭ ਕਿਛ ਜਾਣ ਲਾ। ਸਭ ਕਿਛ ਤੇਰੇ ਵਸ, ਤੇਰਾ ਘਰ ਭਲਾ। ਸਭ ਕਿਛ ਤੇਰੇ ਵਸ, ਤੇਰਾ ਘਰ ਭਲਾ, ਤੇਰਾ ਘਰ ਭਲਾ।
ਤੇਰਾ ਘਰ ਆਨੰਦ ਵਧਾਈ ਤੁਧ ਘਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਮਨ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ
ਆਪ ਜਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਸਰਬ ਕਲਾ ਭਰਪੂਰ ਦਿਸੈ ਜਤ ਕਤਾ। ਸਰਬ ਕਲਾ ਭਰਪੂਰ ਦਿਸੈ ਜਤ ਕਤਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਮਾਨ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ ਆਪ ਜਰ।
ਮਾਣ ਮਹੱਤਾ ਤੇਜ ਆਪਣਾ
ਆਪ ਜਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਤੇਰਾ ਘਰ ਆਨੰਦ ਵਧਾਈ ਤੁਧ ਘਰ। ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ।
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 ਧੰਨ ਧੰਨ ਮਾਤਾ ਜੀਤ ਕੌਰ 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 ਜੀ।
ਤੇਰਾ ਘਰ ਆਨੰਦ ਵਧਾਈ ਤੁਧ ਘਰ।
ਤੇਰੈ ਘਰਿ ਆਨੰਦ ਵਧਾਈ ਤੁਧੁ ਘਰਿ।
ਹਾਂ, ਤੇਰੈ ਘਰਿ ਆਨੰਦ ਵਧਾਈ ਤੁਧ ਘਰਿ।
ਤੇਰੈ ਘਰਿ ਆਨੰਦ ਵਧਾਈ ਤੁਧੁ ਘਰਿ।
ਵਧਾਈ ਤੁਧ ਘਰਿ। ਤੇਰੈ ਘਰਿ ਆਨੰਦ ਵਧਾਈ ਤੁਧ ਘਰਿ। ਹਾਂ, ਤੇਰੈ ਘਰਿ ਆਨੰਦ ਵਧਾਈ ਤੁਧ ਘਰਿ। ਤੇਰੈ ਘਰਿ ਆਨੰਦ ਵਧਾਈ ਤੁਧ ਘਰਿ। ਹਰ। ਇੰਨੀਆਂ ਕੁ ਹਾਜ਼ਰੀਆਂ ਸੰਗਤ ਨੇ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਆਪ ਜੀ ਨੇ ਖਿਮਾ ਕਰਨੀ, ਕਿਉਂਕਿ ਬਾਣੀ ਵੀ ਅਗਾਧ ਬੋਧ ਹੈ। ਪਰਮੇਸ਼ਰ ਦਾ ਨਾਮ, ਗੁਰੂ ਘਰ ਦੀਆਂ ਗੱਲਾਂ ਬਾਤਾਂ, ਗੁਰੂ ਘਰ ਦੀਆਂ ਕਥਾਵਾਂ ਬੜੀਆਂ ਅਮੋਲਕ ਨੇ। ਗੁਰਬਾਣੀ ਵਿੱਚ ਜਿਵੇਂ ਆਖਿਆ ਨਾ, ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਗੁਰੂ ਨਾਨਕ ਦੇ ਘਰ ਦੀਆਂ ਕਥਾ ਕਹਾਣੀਆਂ, ਗੁਰੂ ਨਾਨਕ ਦੇ ਘਰ ਦੀ ਪਵਿੱਤਰ ਗੁਰਬਾਣੀ, ਉਹਨੂੰ ਕੌਣ ਗਾ ਸਕਦਾ ਹੈ, ਕੌਣ ਕਥ ਸਕਦਾ ਹੈ, ਕੌਣ ਕਹਿ ਸਕਦਾ ਹੈ? ਇੰਨਾ ਕੁ ਵੀ ਇਹ ਗੁਰੂ ਦੀ ਕਿਰਪਾ ਹੈ, ਆਪਣੇ ਚਰਨਾਂ ਵਿੱਚ ਬੈਠਣ ਦਾ ਗੁਰੂ ਸਾਹਿਬ ਸੁਭਾਗ ਦਿੰਦੇ ਹੈ। ਤੁਸੀਂ ਸੰਗਤ ਮਾਣ ਦਿੰਦੇ ਹੋ, ਤੁਸੀਂ ਸਾਰੇ ਗੁਰੂ ਕੇ ਲੜ ਲੱਗੇ ਹੋ, ਬਾਣੀ ਪੜ੍ਹਨ ਵਾਲੇ, ਸਿਮਰਨ ਕਰਨ ਵਾਲੀ ਸੰਗਤ ਹੈ, ਮਹਾਂਪੁਰਖਾਂ ਦੀ ਸੰਗਤ ਕਰਨ ਵਾਲੀ ਸੰਗਤ ਹੈ। ਤੁਸੀਂ ਮਾਣ ਦਿੰਦੇ ਹੋ, ਗੁਰੂ ਸਾਹਿਬ ਮਹਾਰਾਜ ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਬਿਠਾ ਲੈਂਦੇ ਹੈ। ਇੰਨੀ ਕੁ ਕਿਰਪਾ ਹੋਈ ਹੈ। ਭੁੱਲਾਂ ਚੁੱਕਾਂ ਦੀ ਗੁਰੂ ਸਾਹਿਬ ਤੇ ਆਪ ਜੀ ਖਿਮਾ ਕਰਿਓ, ਅਰਦਾਸ ਕਰਿਓ ਸਤਿਗੁਰੂ ਦੇ ਚਰਨਾਂ ਵਿੱਚ। ਗੁਣ ਗਾਵਾ ਦਿਨ ਰੈਣ, ਏਤੇ ਕੰਮ ਲਾਏ, ਸੰਤ ਜਨਾਂ ਕੈ ਸੰਗ ਹਉਮੈ ਰੋਗ ਜਾਏ। ਆਓ ਪੌੜੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਦਾਸ ਵੱਲੋਂ, ਜਥੇ ਵੱਲੋਂ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਜਨਮ ਦਿਨ ਦੀ, ਅਵਤਾਰ ਦੀ ਆਪ ਸਿੱਖ ਸੰਗਤਾਂ ਨੂੰ, ਗੁਰੂ ਘਰ ਨੂੰ ਲੱਖ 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 ਵਧਾਈ ਹੋਵੇ ਜੀ। ਆਓ ਪੌੜੀ ਪੜ੍ਹ ਕੇ ਸਮਾਪਤੀ ਕਰ। ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ, ਹਰ ਜਸ ਗਾਇਓ, ਹਰ ਜਸ ਗਾਇਓ ਮਿਲ ਸੰਤ ਜਨਾ।
ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਸੰਤ ਜਨਾ ਮਿਲ ਹਰ ਜਸ ਗਾਇਓ,
ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਕਰ ਨਾਮ ਬਡਾਗੀ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ, ਹਰ ਜਸ ਗਾਇਓ, ਹਰ ਜਸ ਗਾਇਓ ਮਿਲ ਸੰਤ ਜਨਾ, ਹਰ ਜਸ ਗਾਇਓ ਸੰਤ ਜਨਾ।
ਹਰ ਜਸ ਗਾਇਓ ਸੰਤ ਜਨਾ, ਮਿਲ ਹਰ ਜਸ ਗਾਇਓ ਸੰਤ ਜਨਾ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਪਾਚਾ ਧਰਮ ਹਦੂਰ।
ਕਰਮ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੇ ਨਾਲ।
ਲਾਲ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਮਸਕਤ ਘਾਲ।
ਨਾਨਕ।